ਇਹ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਜੋ ਦੇਸ਼ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਵਿੱਚ ਲੋਕ ਹਿੱਤ ਦੀਆਂ ਸਕੀਮਾਂ ਚਲਾਈਆਂ ਗਈਆਂ ਨੇ, ਉਹਨਾਂ ਦਾ ਫਾਇਦਾ ਹਰ ਇੱਕ ਜਨ ਜਨ ਤੱਕ ਪਹੁੰਚੇ, ਉਹਦੇ ਵਾਸਤੇ ਇੱਕ ਭਾਰਤੀ ਜਨਤਾ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਉਪਰਾਲਾ ਕੀਤਾ ਹੈ। ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅਸੀਂ ਇਹ ਕੈਂਪ ਲਗਾ ਰਹੇ ਹਾਂ। ਜਿਵੇਂ ਹੁਣ ਮਾਨ ਮਾਨਸਾ ਜ਼ਿਲ੍ਹੇ ਦੇ ਵਿੱਚ Budhlada ਵਿਧਾਨ ਸਭਾ ਦੇ ਵਿੱਚ ਅੱਜ ਸਾਡਾ ਇਹ ਦੂਸਰਾ ਕੈਂਪ ਜਿਹੜਾ ਹੈਗਾ, ਇਸ ਤੋਂ ਪਹਿਲਾਂ ਇੱਕ ਬੀਰੋਕੇ ਕਲਾਂ ਦੇ ਵਿੱਚ ਕੈਂਪ ਲਗਾਇਆ ਗਿਆ, ਅੱਜ ਦੂਸਰਾ ਕੈਂਪ ਸਾਡਾ ਕੁੱਲਰੀਆਂ ਦੇ ਵਿੱਚ ਸਵੇਰੇ ਨੌ ਵਜੇ ਤੋਂ ਚੱਲ ਰਿਹਾ ਔਰ ਸ਼ਾਮ ਨੂੰ ਪੰਜ ਵਜੇ ਤੱਕ ਚੱਲੇਗਾ, ਜਿਹਦੇ ਵਿੱਚ ਲਗਭਗ ਹੁਣ ਤੱਕ ਢਾਈ ਤਿੰਨ ਸੌ ਦੇ ਕਰੀਬ ਲੋਕ ਇਹਦੇ ਵਿੱਚ ਆ ਚੁੱਕੇ ਨੇ ਕੈਂਪ ਦੇ ਵਿੱਚ। ਇਸ ਕੈਂਪ ਦੇ ਵਿੱਚ ਅਸੀਂ ਪ੍ਰਧਾਨ ਮੰਤਰੀ ਆਯੁਸ਼ਮਾਨ ਯੋਜਨਾ ਦਾ ਕਾਰਡ ਬਣਾ ਕੇ ਦਿੰਦੇ ਹਾਂ ਮੌਕੇ 'ਤੇ, ਇਹਦੇ ਵਿੱਚ ਈ ਸ਼ਰਮ ਕਾਰਡ ਬਣਾ ਕੇ ਦਿੰਦੇ ਹਾਂ ਮੌਕੇ 'ਤੇ। ਇਸ ਕੈਂਪ ਦੇ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜਾ ਹੈਗਾ ਉਸ ਨੂੰ ਅਸੀਂ ਔਨਲਾਈਨ ਅਪਲਾਈ ਕਰਦੇ ਹਾਂ। ਇਹਦੇ ਵਿੱਚ ਵਿਸ਼ਵਕਰਮਾ ਯੋਜਨਾ ਦੇ ਤਹਿਤ ਜੋ ਕਿ ਅਠਾਰਾਂ ਟਰੇਡਾਂ ਨੇ, ਉਹਨਾਂ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਦੇ ਫਾਰਮ ਭਰੇ ਜਾਂਦੇ ਨੇ। ਇਸ ਵਿੱਚ ਟੂਲ ਕਿੱਟ ਵੰਡ ਪ੍ਰੋਗਰਾਮ ਦੇ ਤਹਿਤ ਭੈਣਾਂ ਲਈ ਜੋ ਪ੍ਰੋਗਰਾਮ ਹੈਗਾ ਉਹਦੇ ਫਾਰਮ ਭਰੇ ਜਾ ਰਹੇ ਨੇ। ਕਿਸਾਨ ਸਨਮਾਨ ਨਿਧੀ ਦੇ ਫਾਰਮ ਜਿਹੜੇ ਹੈਗੇ ਨੇ, ਜਿਹੜੇ ਕਿ ਭਰਾਵਾਂ ਦੇ, ਕਿਸੇ ਦੇ ਕਿਸਾਨਾਂ ਕਿਸਾਨ ਵੀਰਾਂ ਦੇ ਕੋਈ ਪੈਸਾ ਰੁਕਿਆ ਹੋਇਆ ਜਾਂ ਕਿਸੇ ਦੇ ਨਵੇਂ ਕਾਰਡ ਬਣਾਉਣੇ ਨੇ, ਉਹ ਉਰੇ ਮੌਕੇ 'ਤੇ ਬਣਾਏ ਜਾ ਰਹੇ ਨੇ। ਇਸ ਤਰੀਕੇ ਨਾਲ ਇਹ ਲਗਭਗ ਬਾਰਾਂ ਤੇਰਾਂ ਸਕੀਮਾਂ ਨੇ ਜਿਹਦਾ ਅਸੀਂ ਇੱਥੇ ਔਰ ਬੈਨੀਫਿਟ ਦੇ ਰਹੇ ਹਾਂ, ਔਰ ਲੋਕ ਵੀ ਵਧੀਆ ਤਰੀਕੇ ਨਾਲ ਇਹਦਾ ਫਾਇਦਾ ਲੈ ਰਹੇ ਨੇ। ਸਾਡੇ ਕੋਲੇ ਸਵੇਰ ਦੀ ਟੀਮ ਸਾਡੀ ਜਿਹੜੀ ਹੈਗੀ ਹੈ ਪੂਰਾ ਤਨਦੇਹੀ ਨਾਲ ਲੱਗੀ ਹੋਈ ਹੈ। ਔਰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਹੋਰ ਵੀ ਜਿਹੜੇ ਸਾਡੇ ਕੋਈ ਇਸ ਗੱਲ ਯਾਨੀ ਕਿ ਵੀ ਸਕੀਮ 'ਤੇ ਲਾਭ ਲੈਣ ਵਾਲੇ ਨੇ, ਉਹਨਾਂ ਨੂੰ ਬੇਨਤੀ ਹੈ, ਕਿਉਂਕਿ ਕੈਂਪ ਇਹ ਲਗਾਤਾਰ ਜਿਵੇਂ ਹੁਣ ਕੱਲ੍ਹ ਨੂੰ ਮਲਕਪੁਰ ਭੀਮੜੇ ਦੇ ਵਿੱਚ ਲੱਗਣਾ ਹੈ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਇਹ ਕੈਂਪ ਜਿਹੜੇ ਹੈਗੇ ਨੇ ਔਰਗਨਾਈਜ਼ ਹੋ ਰਹੇ ਨੇ, ਅਤੇ ਇਸ ਕਰਕੇ ਆਪਾਂ ਜਿੱਥੇ ਵੀ ਕਿਤੇ ਇਹ ਕੈਂਪਾਂ ਦੇ ਹੈਗੇ ਨੇ ਉੱਥੇ ਆਪਾਂ ਵੱਧ ਤੋਂ ਵੱਧ ਬੈਨੀਫਿਟ ਲਈਏ ਔਰ ਲੋਕਾਂ ਨੂੰ ਵੀ ਆਪਾਂ ਇਹਦਾ ਫਾਇਦਾ ਦਵਾਈਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।